ਸਤਿ ਸ੍ਰੀ ਅਕਾਲ, ਮੇਰਾ ਨਾਮ Nirmalpreet Singh ਹੈ। ਮੇਰੇ ਪਿਤਾ ਜੀ ਦਾ ਕੁਝ ਸਮੇਂ ਪਹਿਲਾਂ ਦੇਹਾਂਤ ਹੋ ਗਿਆ ਸੀ, ਜਿਸ ਨੇ ਮੇਰੀ ਜ਼ਿੰਦਗੀ ਨੂੰ ਉਲਟਾ ਦਿੱਤਾ। ਮੈਂ ਆਪਣੀ ਭੂਆ ਜੀ ਨਾਲ ਰਹਿ ਰਿਹਾ ਹਾਂ। ਭੂਆ ਜੀ ਹੀ ਮੇਰੀ ਦੇਖਭਾਲ ਕਰਦੇ ਅਤੇ ਪੜ੍ਹਾਉਂਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਬੱਚਾ Nirmalpreet Singh akal academy ਦਦੇਹਰ ਸਾਹਿਬ ਵਿੱਚ ਪੜ੍ਹਦਾ ਏ। ਇਹਨਾਂ ਦੇ ਪਾਪਾ ਦੀ ਅਟੈਕ ਹੋਣ ਕਰਕੇ ਡੈਥ ਹੋ ਗਈ। ਇਹਨਾਂ ਦੀ ਮਾਤਾ ਜੀ ਇਹਨਾਂ ਨੂੰ ਛੱਡ ਕੇ ਚਲੇ ਗਏ। ਇਹ 6 ਮਹੀਨਿਆਂ ਦਾ ਸੀ। ਹੋਰ ਇਹਨਾਂ ਦੇ ਦਾਦਾ ਦਾਦੀ ਜੀ ਦੀ ਵੀ ਡੈਥ ਹੋ ਗਈ। ਉਸ ਤੋਂ ਬਾਅਦ ਸਾਡਾ ਕੋਈ ਸਹਾਰਾ ਨਹੀਂ ਰਿਹਾ। ਇਸ ਲਈ ਮੈਂ ਸਟਿਚਿੰਗ ਕਰਕੇ ਆਪਣੇ ਘਰ ਦਾ ਗੁਜ਼ਾਰਾ ਸਹੀ ਤਰੀਕੇ ਨਾਲ ਸਾਂਭ ਰਹੀ ਹਾਂ।
ਅਕੈਡਮੀ ਦਾ ਮਾਹੌਲ ਬਹੁਤ ਚੰਗਾ ਹੈ। ਅਧਿਆਪਕ ਬਹੁਤ ਵਧੀਆ ਤਰ੍ਹਾਂ ਪੜ੍ਹਾਉਂਦੇ ਅਤੇ ਖਿਡਾਉਂਦੇ, ਦੇਖਭਾਲ ਕਰਨ ਵਾਲੇ ਹਨ।
ਮੈਂ akal academy ਦਦੇਹਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਡੇ ਬੱਚੇ ਨੂੰ ਬਹੁਤ ਵਧੀਆ ਤਰੀਕੇ ਨਾਲ ਪੜ੍ਹਾ ਰਹੇ ਆ।